ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਇੱਧਰ ਇੱਧਰ ਆਪਾਂ ਅੱਜ ਬਣਾਉਣ ਲੱਗੇ ਸੀ ਨਵੇਂ ਜਿਹੇ ਤਰੀਕੇ ਨਾਲ ਰਾਇਤਾ ਗਾਜਰ ਦਾ। ਗਾਜਰ, ਟਮਾਟਰ, ਪਿਆਜ਼, ਹਰੀ ਮਿਰਚ। ਇੱਧਰ ਹੁਣ ਆਪਾਂ ਲੈ ਲਿਆ ਦਹੀਂ, ਸਾਰਾ ਹੀ ਪਾ ਲੈਂਦੇ ਦਹੀਂ, ਆਪਾਂ ਥੋੜ੍ਹਾ ਜਿਹਾ ਰੱਖਿਆ ਹੈਗਾ। ਅਤੇ ਇਹ ਬਹੁਤ ਹੀ ਸਵਾਦ ਬਣਦਾ ਹੈਗਾ। ਸਿਆਲਾਂ ਦੇ ਵਿੱਚ ਤਾਂ ਬਹੁਤ ਲੋਕੀ ਵੀ, ਸਾਡੇ ਘਰੇ ਤਾਂ ਬਣਦਾ, ਮੈਨੂੰ ਹੋਰ ਤਾਂ ਪਤਾ ਨਹੀਂ, ਵੈਸੇ ਤਾਂ ਤਕਰੀਬਨ ਸਾਰੇ ਹੀ ਘਰਾਂ ਦੇ ਵਿੱਚ ਬਣਦਾ ਹੋਊਗਾ। ਅਤੇ ਇਹਨੂੰ ਆਪਾਂ ਦਹੀਂ ਨੂੰ ਹੁਣ ਫੈਟ ਲੈਂਦੇ, ਇਹ ਬਹੁਤ ਹੀ ਸਵਾਦ ਬਣਦਾ, ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਂਦੇ ਨਾ। ਇਹਨੂੰ ਆਪਾਂ ਦਹੀਂ ਨੂੰ ਥੋੜ੍ਹਾ ਜਿਹਾ ਹੁਣ ਫੇਟ ਲਿਆ, ਕਿਉਂਕਿ ਇਹਦੇ ਵਿੱਚ ਜਿਹੜੀਆਂ ਫੁੱਟੀਆਂ ਜਿਹੀਆਂ ਹੁੰਦੀਆਂ ਨਾ, ਉਹ ਮੈਸ਼ ਹੋ ਜਾਣਗੀਆਂ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਦੁੱਧ ਪਾ ਲੈਂਦੇ, ਕਿਸੇ ਵੇਲੇ ਖੱਟਾ ਹੁੰਦਾ, ਨਾਲੇ ਜ਼ਿਆਦਾ ਹੀ ਗਾੜ੍ਹਾ ਸੀਗਾ। ਆਪਾਂ ਘਰੇ ਪਏ ਸਮਾਨ ਤੋਂ ਕੁਛ ਵੀ ਬਣਾ ਸਕਦੇ ਹਾਂ, ਹੈ ਨਾ। ਅਤੇ ਇਸ ਤਰ੍ਹਾਂ ਕਰਕੇ ਅੱਜ ਰਾਇਤਾ ਬਣਾਉਣ ਨੂੰ ਦਿਲ ਕੀਤਾ ਸੀ ਅਤੇ ਆਪਾਂ ਨੇ ਰਾਇਤਾ ਬਣਾ ਲਿਆ, ਕਿਉਂਕਿ ਤਬੀਅਤ ਠੀਕ ਨਹੀਂ ਗੀ ਹਜੇ ਵੀ ਪੂਰੀ। ਅਤੇ ਇੱਧਰ ਗਾਜਰ ਨੂੰ ਮੈਂ ਕੱਦੂਕਸ ਕਰ ਲਿਆ ਸੀਗਾ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰਾਂਗੇ। ਅਗਰ ਚੈਨਲ 'ਤੇ ਤੁਸੀਂ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। Thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੀਆਂ ਸੋਹਣੀਆਂ ਸੋਹਣੇ ਭੈਣਾਂ ਅਤੇ ਭਰਾ। ਤੇ ਇਹਦੇ ਨਾਲ ਆਪਾਂ ਹੁਣ ਐਡ ਕਰ ਲੈਂਦੇ ਪਿਆਜ਼ ਵੀ ਅਤੇ ਟਮਾਟਰ ਵੀ, ਥੋੜ੍ਹਾ ਥੋੜ੍ਹਾ ਰੱਖ ਲਿਆ ਮੈਂ ਉੱਤੇ ਗਾਰਨਿਸ਼ ਕਰਨ ਵਾਸਤੇ। ਅਤੇ ਆਪਾਂ ਹਰੀ ਮਿਰਚ ਇੱਕ ਹੀ ਪਾਈ ਸੀਗੀ। ਅਤੇ ਨਾ ਦੋ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਇਹਦੇ ਕਰਕੇ ਨਾ ਉਹ ਹੋਇਆ ਪਿਆ ਏ, ਚਿੱਤ ਨਹੀਂ ਠੀਕ ਹੈਗਾ ਨਾ। ਅਤੇ ਹੋਰ ਤੁਸੀਂ ਦੱਸੋ, ਤੁਹਾਡੇ ਕਿਵੇਂ ਚੱਲਦਾ ਸਾਰਾ ਕੁਛ, ਮੌਸਮ ਕਿਵੇਂ ਆ ਸਾਰਿਆਂ ਦੇ? ਅਤੇ ਨਾਲ ਹੀ ਆਪਾਂ ਨੇ ਜੀਰਾ ਮੈਂ ਹਮੇਸ਼ਾ ਤਵੇ 'ਤੇ ਭੁੰਨ ਕੇ ਪਾਉਣੀ ਹੈ ਅਤੇ ਭੁੰਨ ਕੇ ਪਾਊਡਰ ਵੀ ਬਣਾ ਕੇ ਰੱਖਿਆ, ਕਿਉਂਕਿ ਨਾ ਇਹਦੇ 'ਚ ਦਹੀਂ 'ਚ ਤਾਂ ਸਾਬਤਾ ਹੀ ਜੀਰਾ ਸੋਹਣਾ ਲੱਗਦਾ ਹੁੰਦਾ। ਅਤੇ ਕਿਸੇ ਵੇਲੇ ਕੋਈ ਇਹੋ ਜਿਹੀ ਚੀਜ਼ ਹੁੰਦੀ ਜਿਹਦੇ ਵਿੱਚ ਪਾਊਡਰ ਵੀ ਆਪਾਂ ਨੂੰ ਐਡ ਕਰਨਾ ਪੈਂਦਾ ਗਾ। ਅਤੇ ਹੁਣ ਆਪਾਂ ਆਪਦੇ ਸਵਾਦ ਅਨੁਸਾਰ ਇਹਦੇ ਵਿੱਚ ਪਾਵਾਂਗੇ ਨਮਕ, ਠੀਕ ਹੈ। ਥੋੜ੍ਹਾ ਜਿਹਾ ਮੈਂ ਲਾ ਉਹ ਪਾਇਆ ਸੀ, ਕੀ ਨਾ, ਕਾਲਾ ਨਮਕ, ਅਤੇ ਥੋੜ੍ਹਾ ਜਿਹਾ ਮੈਂ ਦੂਜਾ ਪਾਇਆ। ਥੋੜ੍ਹੀਆਂ ਜਿਹੀਆਂ ਮੈਂ ਲਾਲ ਮਿਰਚਾਂ ਪਾਈਆਂ, ਥੋੜ੍ਹੀਆਂ ਜਿਹੀਆਂ ਪਾਈਆਂ, ਜ਼ਿਆਦੀਆਂ ਨਹੀਂ ਪਾਈਆਂ। ਅਤੇ ਇਹ ਬਹੁਤ ਹੀ ਟੇਸਟੀ ਬਣਦਾ, ਬਹੁਤ ਹੀ ਹੈਲਦੀ ਵੀ ਹੁੰਦਾ, ਕਿਉਂਕਿ ਗਾਜਰਾਂ ਹੁੰਦੀਆਂ, ਗਾਜਰ ਤਾਂ ਚੰਗੀ ਹੁੰਦੀ ਹੈ, ਹੈ ਨਾ, ਖਾਣ 'ਚ ਵੀ, ਕਿਉਂਕਿ ਆਪਾਂ ਨੂੰ ਸੈਲਡ ਵਿੱਚ ਗਾਜਰ ਦੱਸੀ ਜਾਂਦੀ ਆ ਖਾਣ ਨੂੰ। ਅਤੇ ਇਹ ਇਸ ਤਰ੍ਹਾਂ ਕਰਕੇ ਆਪਾਂ ਨੇ ਬਣਾਇਆ ਅੱਜ। ਅਤੇ ਵੈਸੇ ਇੱਥੇ ਮੇਰੇ ਸਹੁਰਿਆਂ 'ਤੇ ਤਾਂ ਕੋਈ ਨਹੀਂ ਬਣਾਉਂਦਾ ਸੀਗਾ, ਮੈਂ ਹੀ ਪਹਿਲਾਂ ਆ ਕੇ ਇੱਥੇ ਬਣਾਉਣ ਲੱਗੀ ਅਤੇ ਹੁਣ ਮੇਰੇ ਹਸਬੈਂਡ ਨੂੰ ਬਹੁਤ ਪਸੰਦ ਹੈਗਾ।
ਇੱਧਰ ਆਪਾਂ ਉੱਤੇ ਗਾਰਨਿਸ਼ ਕਰ ਦਿੰਦੇ, ਕਿਉਂਕਿ ਵੀਡੀਓ ਬਣਾਉਣੀ ਹੁੰਦੀ, ਇਹੋ ਜਿਹਾ ਕੁਛ ਤਾਂ ਕਰਨਾ ਹੀ ਪੈਂਦਾ ਹੈ ਨਾ। ਅਤੇ ਉਹ ਸੀਗਾ ਨਾ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਅਤੇ ਨਾਲ ਆਪਾਂ ਨੇ ਪਿਆਜ਼ ਵੀ ਹੋਰ ਪਾ ਲਿਆ। ਮੈਨੂੰ ਇਹੋ ਜਿਹੀਆਂ ਚੀਜ਼ਾਂ ਬਹੁਤ ਪਸੰਦ, ਮੈਂ ਲਾਈਕ ਕਰਦੀ, ਕਿਉਂਕਿ ਜਦੋਂ ਆਪਾਂ ਸ਼ੁਰੂ ਤੋਂ ਇਹੋ ਜਿਹੀਆਂ ਚੀਜ਼ਾਂ 'ਚ ਪਲੇ ਸੰਭੇ ਹੋਈਏ ਨਾ, ਤਾਂ ਆਪਾਂ ਨੂੰ ਜ਼ਰੂਰ ਹੀ ਪਸੰਦ ਆਉਂਦੀਆਂ। ਅਤੇ ਮੇਰੇ ਹਸਬੈਂਡ ਵੀ ਬਹੁਤ ਲਾਈਕ ਕਰਦੇ ਨੇ ਘਰ ਦੀ ਬਣੀ ਹਰੇਕ ਚੀਜ਼, ਉਹ ਲਾਈਕ ਕਰਦੇ, ਭਲਾ ਥੋੜ੍ਹੀ ਮਿਲ ਜੇ, ਬਣੀ ਘਰ ਦੀ ਹੋਵੇ। ਹੁਣ ਤਾਂ ਵਿਚਾਰੇ ਨੂੰ ਬਹੁਤ ਔਖਾ ਹੋਇਆ ਪਿਆ, ਉੱਥੇ ਖਾਣੇ ਦਾ ਵੀ ਔਖਾ ਹੋਇਆ ਪਿਆ। ਵੈਸੇ ਤਾਂ ਬਣਾ ਲੈਂਦੇ ਆ, ਫਿਰ ਤੁਹਾਨੂੰ ਪਤਾ ਕੰਮ ਕਰਕੇ ਆ ਕੇ ਖਾਣਾ ਬਣਾਉਣਾ ਕਿੰਨਾ ਔਖਾ ਹੁੰਦਾ ਹੈ ਨਾ ਬੰਦੇ ਨੂੰ, ਸੋ ਟਾਇਰਡ ਹੁੰਦਾ ਗਾ, ਅਤੇ ਵਿਚਾਰਾ ਬਣਾ ਤਾਂ ਲੈਂਦਾ ਗਾ ਖਾਣਾ ਸ਼ਾਮ ਦਾ, ਅਤੇ ਫਿਰ ਦੋ ਟਾਈਮ ਹੀ ਬਣਾ ਕੇ ਇਕੱਠਾ ਹੀ ਰੱਖ ਲੈਂਦਾ। ਮੈਨੂੰ ਪਰਸੋਂ ਚੌਥੇ ਕਹੀ ਜਾਂਦੇ, ਕਹਿੰਦੇ ਮੈਂ ਸਾਰਾ ਦੋ ਦਿਨਾਂ ਦਾ ਖਾਣਾ ਬਣਾ ਕੇ ਸੇਵ ਕਰ ਲਿਆ। ਅਤੇ ਮੈਂ ਕਿਹਾ ਇੰਝ ਨਾ ਕਰਿਆ ਕਰੋ, ਪਤਾ ਬਿਮਾ ਸਿਹਤ ਖਰਾਬ ਹੋ ਜਾਂਦੀ ਹੈ। ਤਾਂ thank you so ਮੱਚ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਨਾਲ ਆਪਣਾ ਰਾਇਤਾ ਵੀ ਤਿਆਰ ਹੋ ਗਿਆ, ਅਤੇ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦੀ ਲੁਕਿੰਗ ਕਿੰਨੀ ਸੋਹਣੀ ਆ! ਜੇ ਲੁਕਿੰਗ ਇੰਨੀ ਸੋਹਣੀ ਆ ਤੇ ਇਹ ਖਾਣ 'ਚ ਵੀ ਕਿੰਨਾ ਟੇਸਟ ਹੋਵੇਗਾ। ਵਾਹਿਗੁਰੂ ਵਾਹਿਗੁਰੂ।